ਵਾਹਿਗੁਰੂ ਜੀ ਕਾ ਖਾਲਸਾ।
ਪ੍ਰੋਫੈਸਰ ਸਾਹਿਬ ਪਿੰਡ ਸ਼ੇਰਗੜ੍ਹ ਪਹੁੰਚੇ ਨੇ, ਜੋ ਉੱਥੇ ਦੇ ਲੋਕਾਂ ਨੇ ਵਾਹਵਾ ਸਤਿਕਾਰ, ਮਾਣ ਸਤਿਕਾਰ ਉਹਨਾਂ ਦਾ ਕੀਤਾ ਹੈ।
ਜੀ, ਹੋਰ ਸੁਣਾਓ, ਠੀਕ ਹੋ? ਅੰਦਰ ਬੈਠੀ ਕਿ ਬਾਹਰ ਬੈਠੀ?
ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੇ, ਉਹਨਾਂ ਨੇ ਪ੍ਰੋਫੈਸਰ ਮਹਿੰਦਰਪਾਲ ਜੀ ਨੂੰ ਟਿਕਟ ਦੇ ਕੇ ਨਵਾਜਿਆ ਹੈ ਲੋਕ ਸਭਾ ਪਟਿਆਲਾ ਤੋਂ, ਤੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਹਾਂ ਤੇ ਤੁਹਾਡੇ ਤੋਂ ਆਸ ਤੇ ਆਸ਼ੀਰਵਾਦ ਲੈਣ ਆਏ ਹਾਂ ਕਿ ਆਉਣ ਵਾਲੀ ਜੋ 1 ਜੂਨ ਹੈ, ਵੱਧ ਚੜ੍ਹ ਕੇ ਵੋਟਾਂ ਪਾ ਕੇ ਪ੍ਰੋਫੈਸਰ ਮਹਿੰਦਰਪਾਲ ਨੂੰ ਜਿਤਾਇਆ ਜਾਵੇ। ਸੋ ਅਸੀਂ ਜ਼ਿਆਦਾ ਕੁਝ ਨਾ ਬੋਲਦੇ ਹੋਏ ਪ੍ਰੋਫੈਸਰ ਸਾਹਿਬ ਨੂੰ ਹੀ ਬੇਨਤੀ ਕਰਾਂਗੇ, ਕਿਉਂ ਅਸੀਂ ਬਹੁਤ ਸਾਰੇ ਪਿੰਡਾਂ 'ਚ ਜਾਣਾ ਹੈ। ਅਸੀਂ ਵੱਧ ਤੋਂ ਵੱਧ ਪਿੰਡ ਕੱਢਣੇ, ਕਿਉਂਕਿ 1200 ਪਿੰਡ ਹੈ ਇਸ ਸੀਟ ਦਾ, ਤੇ ਸਾਨੂੰ ਪਤਾ ਅਸੀਂ ਕਿਵੇਂ ਕੱਢਣਾ ਹੈ। ਇਸੇ ਕਰਕੇ ਅਸੀਂ ਥੋੜ੍ਹਾ ਥੋੜ੍ਹਾ ਟਾਈਮ ਤੁਹਾਡੇ ਕੋਲ ਲਾਉਂਦੇ ਰਹਾਂਗੇ। ਤੇ ਮੈਂ ਹੁਣ ਬੇਨਤੀ ਕਰਾਂਗਾ ਕਿ ਤੁਹਾਡੇ ਨਾਲ ਪ੍ਰੋਫੈਸਰ ਸਾਹਿਬ ਹੀ ਜੋ ਵਿਚਾਰ ਨੇ ਉਹ ਸਾਂਝੇ ਕਰਨਗੇ।
ਨੇ ਸ਼ੁਰੂਆਤ ਕੀਤੀ ਹੈ, ਉਹਦੇ ਕਰਕੇ ਤੁਹਾਡੇ ਤੋਂ ਇਹ ਪਾਸ ਕਰਵਾਇਆ ਜਾ ਰਿਹਾ ਹੈ ਕਿ ਸਾਨੂੰ ਨਹਿਰੀ ਪਾਣੀ ਦੀ ਲੋੜ ਨਹੀਂ ਹੈ। ਉਹਨਾਂ ਦੇ ਪਿਛਲੇ ਮਨਸੂਬਿਆਂ ਨੂੰ ਸਾਂਝਾ ਕਰੋ। ਸਾਨੂੰ ਦਿਸਦਾ ਕਿ ਸਾਡੇ ਮੋਟਰ ਦਾ ਬਿੱਲ ਨਹੀਂ ਆ ਰਿਹਾ, ਪਰ ਤੁਹਾਡੇ ਨਾਲ ਤੁਹਾਡੀ ਆਉਣ ਵਾਲੀ ਪੀੜ੍ਹੀ ਦਾ ਪਾਣੀ ਵੀ ਜਾ ਰਿਹਾ। ਉਹਦੇ ਨਾ ਆਉਣ ਨਾਲ ਤੁਹਾਡੀ ਅਗਲੀ ਤੋਂ ਉਸ ਤੋਂ ਅਗਲੀ ਪੀੜ੍ਹੀ, ਸਾਰੀਆਂ ਪੀੜ੍ਹੀਆਂ। ਨਾਸਾ ਸਭ ਤੋਂ ਵੱਡੀ ਸੰਸਥਾ ਹੈ ਦੁਨੀਆ ਦੀ, ਉਹਨਾਂ ਦੀਆਂ ਰਿਪੋਰਟਾਂ ਪੜ੍ਹ ਕੇ ਦੇਖੋ, ਉਹ ਤਾਂ ਇੰਨਾ ਖਤਰਨਾਕ ਤੁਹਾਨੂੰ ਰਿਪੋਰਟ ਦਿੰਦੇ ਨੇ। ਉਹ ਕਹਿੰਦੇ ਜਿਸ ਪੰਜਾਬ ਦੀ ਗੱਲ ਤੁਸੀਂ ਕਰਦੇ ਹੋ, ਅੱਜ ਤੋਂ 15 ਸਾਲ ਬਾਅਦ ਪੰਜਾਬ ਦਾ ਬੱਚਾ ਇਹ ਸੋਚ ਰਿਹਾ ਹੋਊਗਾ, ਪੰਜਾਬ ਦਾ ਬਾਸ਼ਿੰਦਾ ਇਹ ਸੋਚ ਰਿਹਾ ਹੋਊਗਾ ਕਿ ਇੱਥੋਂ ਤਾਂ ਸਾਨੂੰ ਜਾਣਾ ਹੀ ਪੈਣਾ ਹੈ, ਅੱਗੋਂ ਸੋਚੋ ਕਿੱਥੇ ਜਾਣਾ ਹੈ। ਤੇ 25 ਸਾਲ ਬਾਅਦ ਉਹ ਤੁਰ ਰਿਹਾ ਹੋਊ। ਇਹ ਪੰਜਾਬ ਦੀ ਰਿਪੋਰਟ, ਪੰਜਾਬ ਬਾਰੇ ਰਿਪੋਰਟ ਹੈ ਨਾਸਾ ਦੀ, ਜਿਹੜੀ ਅਮਰੀਕਾ ਦੀ ਸਭ ਤੋਂ ਵੱਡੀ ਸੰਸਥਾ ਹੈ, ਜਿਹੜੀ ਖੋਜ ਕਰਦੀ ਹੈ ਦੁਨੀਆ ਭਰ। ਉਹ ਪਾਣੀ ਜਿਹੜਾ ਸਾਡਾ ਖਤਮ ਹੋ ਰਿਹਾ ਹੈ, ਉਹ ਅਸੀਂ ਆਪ ਕਰ ਰਹੇ ਹਾਂ। ਸਾਨੂੰ ਕੀ ਲੋੜ ਹੈ ਪੰਜ ਆਬ, ਪੰਜਾਂ ਪਾਣੀਆਂ ਦੇ ਵਾਸੀਆਂ ਨੂੰ ਕੀ ਲੋੜ ਪੈ ਗਈ ਕਿ ਧਰਤੀ ਦੇ ਵਿੱਚ ਛੇਕ ਕਰ ਕਰਕੇ, ਕਰ ਕਰਕੇ ਅਸੀਂ ਪਾਣੀ ਕੱਢੀਏ? ਅਸੀਂ ਤਾਂ ਆਪਣਾ ਪਾਣੀ ਹੀ ਲੈ ਲਈਏ। ਛੇਕ ਤਾਂ ਉਹ ਕੱਢਣ, ਉਹਨਾਂ ਨੂੰ ਦਿਓ ਬਿਜਲੀ ਮੁਫਤ। ਸਾਡੇ ਕੋਲ ਤਾਂ ਮੁਫਤ ਪਾਣੀ ਰੱਬ ਨੇ ਦਿੱਤਾ ਹੋਇਆ ਹੈ।
ਦਰਿਆ ਤਾਂ ਸਾਨੂੰ ਮਿਲੇ ਨੇ। ਜੇ ਕਿਸੇ ਨੂੰ ਪੱਥਰ ਮਿਲਿਆ ਹੈ, ਕਿਸੇ ਨੂੰ ਖਣਿਜ ਪਦਾਰਥ ਮਿਲੇ ਨੇ, ਕਿਸੇ ਨੂੰ ਕੁਝ ਹੋਰ ਮਿਲਿਆ ਹੈ, ਸਾਨੂੰ ਰੱਬ ਵੱਲੋਂ ਪਾਣੀ ਮਿਲਿਆ। ਉਹ ਚੀਜ਼ਾਂ ਤਾਂ ਅਸੀਂ ਮੁੱਲ ਦੀਆਂ ਲੈਣਾ ਤੇ ਸਾਡਾ ਜਿਹੜਾ ਪਾਣੀ ਹੈ ਉਹ ਮੁਫਤ ਜਾਈ ਜਾਂਦਾ ਤੇ ਅਸੀਂ ਆਪਣੀ ਧਰਤੀ ਛਕੀ ਜਾਂਦੇ ਹਾਂ। ਸੋ ਇਹ ਜਿਹੜੀਆਂ ਗੱਲਾਂ ਨੇ, ਪੰਜਾਬ ਨੂੰ ਬਰਬਾਦ ਕਰਨ ਵਾਲੇ ਜਿਹੜੇ ਲੋਕ ਨੇ, ਉਹ ਚਾਰੇ ਧਿਰਾਂ ਮਿਲੀਆਂ ਹੋਈਆਂ ਨੇ, ਤਾਂ ਹੀ ਉਹਨਾਂ ਦੇ ਬੰਦੇ ਇੱਧਰ ਉੱਧਰ ਜਾ ਰਹੇ ਨੇ। ਸਿਮਰਨਜੀਤ ਸਿੰਘ ਮਾਨ ਦੇ ਨਾ ਕੋਈ ਬੰਦਾ ਆਉਂਦਾ ਹੈ, ਨਾ ਸਿਮਰਨਜੀਤ ਸਿੰਘ ਮਾਨ ਦਾ ਬੰਦਾ ਕਿਸੇ 'ਚ ਜਾਂਦਾ ਹੈ। ਇਹ ਵੀ ਤਾਂ ਦੇਖੀਏ ਨਾ ਆਪਾਂ। ਤੇ ਨਸ਼ੇ ਵਾਲੀ ਗੱਲ ਤਾਂ ਅੱਜ ਇੰਨੀ ਵੱਡੀ ਸੱਚ ਹੈ, ਮੈਂ ਪਿੱਛੇ ਵੀ ਬੋਲ ਕੇ ਆਇਆ ਕਿ ਸਾਡੇ ਵਿਰੋਧੀਆਂ ਨੂੰ ਪੁੱਛੋ, ਕਾਂਗਰਸ ਨੂੰ ਪੁੱਛੋ, ਭਾਜਪਾ ਨੂੰ ਪੁੱਛੋ, ਆਪ ਨੂੰ ਪੁੱਛੋ, ਬਾਦਲਾਂ ਨੂੰ ਪੁੱਛੋ, ਇਹ ਸਾਰੇ ਨਸ਼ਾ ਵੰਡਦੇ ਨੇ। ਇਹ ਕਹਿਣਗੇ, ਆਪਸ ਵਿੱਚ ਵੀ ਕਹਿਣਗੇ ਇੱਕ ਦੂਜੇ ਨੂੰ ਨਸ਼ਾ ਵੰਡਦੇ ਨੇ, ਪਰ ਇਹ ਕਹਿਣਗੇ ਸਿਮਰਨਜੀਤ ਸਿੰਘ ਮਾਨ ਜੇ ਤੁਸੀਂ ਪੁੱਛੋਗੇ ਨਾ, ਉਹ ਨਸ਼ਾ ਵੰਡਦੇ ਨੇ, ਉਹ ਚੁੱਪ ਕਰ ਜਾ, ਕਹਿੰਦਾ ਨਾ, ਇਹ ਨਸ਼ਾ ਨਹੀਂ ਵੰਡਦੇ। ਹੋਰ ਇਸ ਤੋਂ ਵੱਡੀ ਮੋਹਰ ਕੀ ਚਾਹੀਦੀ? ਸਾਡਾ ਵਿਰੋਧੀ ਵੀ ਕਹੇ ਕਿ ਤੁਸੀਂ ਮਾੜਾ ਕੰਮ ਨਹੀਂ ਕਰਦੇ, ਤਾਂ ਇਹ ਉਹ ਗੱਲ ਹੈ, ਕਦੇ ਸਾਡੇ ਢਾਡੀ ਪੁਰਾਣਾ ਇਤਿਹਾਸ ਸੁਣਾਉਂਦੇ ਨੇ। ਕਾਜ਼ੀ ਨੂਰ ਮੁਹੰਮਦ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਅਰਜ਼ੀ ਨਵੀਸ ਦੇ ਤੌਰ ਤੇ ਆਇਆ ਸੀ, ਡਾਇਰੀ ਨਵੀਸ ਦੇ ਤੌਰ ਤੇ ਆਇਆ ਸੀ। ਸੱਗ ਕੁੱਤੇ ਨੂੰ ਕਹਿੰਦੇ ਨੇ ਫਾਰਸੀ ਦੇ ਵਿੱਚ। ਫਾਰਸੀ ਦੇ ਵਿੱਚ ਸੱਗ ਲਫ਼ਜ਼ ਕੁੱਤੇ ਵਾਸਤੇ ਹੈ। ਕਾਜ਼ੀ ਨੂਰ ਮੁਹੰਮਦ ਸਾਨੂੰ ਸਿੱਖਾਂ ਨੂੰ ਕੁੱਤਾ ਕਹਿੰਦਾ ਹੈ। ਕਦੇ ਧਿਆਨ ਨਾਲ ਪੜ੍ਹ ਕੇ ਦੇਖੋ ਕਾਜ਼ੀ ਨੂਰ ਮੁਹੰਮਦ ਦੀ ਡਾਇਰੀ, ਜਿਹੜੀ ਉਹਨੇ ਮੈਦਾਨੇ ਜੰਗ ਦੇ ਵਿੱਚ ਲਿਖੀ ਸੀ, ਜਦੋਂ ਅਬਦਾਲੀ ਸਾਡੇ ਤੇ ਹਮਲਾ ਕਰ ਰਿਹਾ ਸੀ, ਅਬਦਾਲੀ ਦੇ ਨਾਲ ਆਇਆ ਸੀ। ਅਖੀਰ ਵਿੱਚ ਲਿਖਦਾ ਹੈ, ਪਰ ਇਹ ਕੁੱਤੇ, ਉਹ ਕਹਿੰਦਾ ਹੈ, ਆਪਣੀ ਭਾਸ਼ਾ ਸੱਗ ਕਹਿ ਕੇ ਕਹਿੰਦਾ, ਇਹ ਕੁੱਤੇ ਕਰੈਕਟਰ ਦੇ ਮਾੜੇ ਨਹੀਂ, ਇਹ ਕਿਸੇ ਦੀ ਧੀ ਭੈਣ ਨੂੰ, ਦੁਸ਼ਮਣ ਦੀ ਧੀ ਭੈਣ ਨੂੰ ਵੀ ਛੇੜਦੇ ਨਹੀਂ। ਕਹਿੰਦਾ ਕੁੱਤੇ ਹੈ, ਕਰ ਰਿਹਾ ਤਾਰੀਫ। ਇੱਕ ਪਾਸੇ ਨਫ਼ਰਤ ਹੈ, ਇੱਕ ਪਾਸੇ ਤੁਹਾਡਾ ਕਰੈਕਟਰ ਬੋਲ ਰਿਹਾ ਹੈ, ਉਹਦੀਆਂ ਕਿਤਾਬਾਂ ਵਿੱਚ ਵੀ ਤੁਸੀਂ ਬੋਲਦੇ ਹੋ। ਇਸ ਗੱਲ ਨੂੰ ਅੱਜ 250 ਸਾਲ ਹੋ ਗਏ ਨੇ, ਉਹਨਾਂ ਦੀਆਂ ਕਿਤਾਬਾਂ 'ਚ ਪੜ੍ਹ ਕੇ ਦੇਖੋ, ਕਾਜ਼ੀ ਨੂਰ ਮੁਹੰਮਦ ਨੇ ਤੁਹਾਨੂੰ ਕੀ ਲਿਖਿਆ ਹੈ। ਤੇ ਇੱਕ ਗੱਲ ਮੈਂ ਕਹਿ ਕੇ ਆਪਣਾ ਸਥਾਨ ਲੈਣਾ, ਟਾਈਮ ਘੱਟ ਹੈ, ਨਹੀਂ ਤਾਂ ਗੱਲਾਂ ਬਹੁਤ ਕਰਨ ਨੂੰ ਜੀ ਕਰਦਾ ਹੈ। ਜਦੋਂ ਮਲੇਰਕੋਟਲੇ ਦੇ ਮੈਦਾਨ ਦੇ ਵਿੱਚ ਤੁਹਾਡੀ ਅੱਧੀ ਕੌਮ ਖਤਮ ਹੋ ਰਹੀ ਸੀ, ਅਬਦਾਲੀ ਤੁਹਾਡੇ ਤੇ ਹਮਲਾ ਕਰਕੇ ਆਇਆ ਸੀ, ਤਾਂ ਉਹੀ ਕਾਜ਼ੀ ਨੂਰ ਮੁਹੰਮਦ ਡਾਇਰੀ ਲਿਖਦਾ ਲਿਖਦਾ ਮੈਦਾਨੇ ਜੰਗ 'ਚ ਗਿਆ। ਕੁਝ ਸਾਡੇ ਬੰਦਿਆਂ ਦੇ ਸਰੀਰ ਪਏ ਸੀ, ਕੁਝ ਉਹਦੇ ਬੰਦਿਆਂ ਦੇ ਸਰੀਰ ਪਏ ਸੀ। ਉਹ ਦੇਖਦਾ ਜਾ ਰਿਹਾ ਸੀ ਤੇ ਲਿਖਦਾ ਜਾ ਰਿਹਾ ਸੀ ਜੋ ਉਹਨੂੰ ਮਹਿਸੂਸ ਹੋ ਰਿਹਾ ਸੀ। ਇੱਕ ਜਗ੍ਹਾ ਤੇ ਦੇਖਿਆ ਕਿ ਲਾਸ਼ਾਂ ਦਾ ਬਹੁਤ ਵੱਡਾ ਢੇਰ ਸੀ, ਉਹ ਉੱਥੇ ਖੜ੍ਹ ਗਿਆ। ਉਹ ਕਹਿੰਦਾ ਵੀ ਇਹ ਇੰਨਾ ਵੱਡਾ ਢੇਰ ਹੈ ਤੇ ਸਾਰੇ ਸਿੱਖ ਨੇ।
ਬਾਕੀ ਸਾਰੇ ਮੈਦਾਨ ਦੇ ਵਿੱਚ ਕੁਝ ਇੱਧਰ ਲੱਤ ਪਈ ਆ, ਕਿਸੇ ਦੀ ਬਾਂਹ ਪਈ ਆ, ਜੋ ਉਸ ਵਕਤ ਦਾ ਲੜਾਈ ਦਾ ਤਰੀਕਾ ਸੀ ਉਹਦੇ ਮੁਤਾਬਕ ਸਭ ਕੁਝ ਲਿਖਿਆ। ਉਹਨੇ ਇੱਕ ਸਹਿਕਦੇ ਹੋਏ ਸਿੱਖ ਨੂੰ ਦੂਰੋਂ ਜਾ ਕੇ ਉਹਦੇ ਨੇੜੇ ਚਲਾ ਗਿਆ। ਉਹ ਕਹਿੰਦਾ, ਸਿੰਘ ਜੀ, ਤੁਸੀਂ ਤਾਂ ਥੋੜੇ ਪਲਾਂ ਬਾਅਦ ਮਰ ਜਾਣਾ, ਪਰ ਮੈਨੂੰ ਇੱਕ ਸੱਚ ਦੱਸ ਜਾਓਗੇ, ਤੁਹਾਡਾ ਉਹ ਸੱਚ ਕਿਤਾਬਾਂ 'ਚ ਜਿਉਂਦਾ ਰਹੂਗਾ। ਇਹ ਧਿਆਨ ਨਾਲ ਸੁਣਨ ਵਾਲੀ ਦਲੇਰ ਸਾਹਿਬ, ਇਹ ਅੱਗੇ ਕਹਿਣ ਵਾਲੀ ਗੱਲ ਹੈ। ਇਹ ਅਬਦਾਲੀ ਮਲੇਰਕੋਟਲੇ ਦੇ ਕੋਲ ਜਦੋਂ ਹਮਲਾ ਕਰ ਕੁੱਪ ਤੇ ਰੀੜੇ ਚ ਆਇਆ, ਉੱਥੋਂ ਦੀ ਗੱਲ ਹੈ, ਉਸ ਮੈਦਾਨ ਦੀ ਗੱਲ ਹੈ। ਉਹ ਕਹਿੰਦਾ, ਤੁਹਾਡਾ ਸਿੰਘ ਸ਼ਹੀਦ ਹੁੰਦਾ ਹੁੰਦਾ ਜਿੰਨਾ ਕੁ ਬੋਲ ਸਕਿਆ, ਉਹਨੇ ਕਿਹਾ, ਆਹ ਜਿਹੜਾ ਜਗ੍ਹਾ ਹੈ ਜਿੱਥੇ ਤੂੰ ਲਾਸ਼ਾਂ ਦਾ ਢੇਰ ਦੇਖ ਰਿਹਾ ਹੈ ਤੇ ਸਾਰੀਆਂ ਲਾਸ਼ਾਂ ਸਿੱਖਾਂ ਦੀਆਂ ਨੇ, ਇੱਥੇ ਇੱਕ ਗੱਡਾ ਸੀ, ਉਸ ਗੱਡੇ ਵਿੱਚ ਗੁਰੂ ਗ੍ਰੰਥ ਸਾਹਿਬ ਸੀ।
ਜਗਾਵੇ ਜਾਵੇ, ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਜਦੋਂ ਵਹੀਰ ਆਈ।